ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀਆਂ ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ। ਇਸ ਟਾਈਮ ਤੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਆ ਸ੍ਰੀ ਮੁਕਤਸਰ ਸਾਹਿਬ ਤੋਂ, ਮੁਕਤਸਰ ਸਾਹਿਬ ਦੀ ਖਬਰ ਨੂੰ ਦੱਸ ਰਹੇ ਹਾਂ ਕਿ ਮੁਕਤਸਰ ਸ਼ਹਿਰ ਅੱਜ ਲੋਕਾਂ ਦੇ ਵੱਲੋਂ ਬੰਦ ਰੱਖਿਆ ਗਿਆ। ਪਹਿਲਗਾਮ ਵਿੱਚ ਅੱਤਵਾਦੀ ਹਮਲਾ ਹੋਇਆ, ਜਿਸ ਦੇ ਕਰਕੇ ਅੱਜ ਲੋਕਾਂ ਨੇ ਸੈਲਾਨੀ ਜਿਹੜੇ ਮਾਰੇ ਗਏ ਸੀ ਉੱਥੇ, ਲਗਭਗ 27 ਜਿਹੜੇ ਸੈਲਾਨੀ ਮਾਰੇ ਗਏ ਆ, ਉਸ ਨੂੰ ਯਾਦ ਕੀਤਾ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ ਸ੍ਰੀ ਮੁਕਤਸਰ ਸਾਹਿਬ ਨੂੰ ਬੰਦ ਰੱਖ ਕੇ। ਇਸ ਟਾਈਮ ਦੀ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨਾਲ ਦੀ ਨਾਲ, ਜਿਸ ਦੇ ਵਿੱਚ ਦੁਕਾਨਾਂ ਨੂੰ ਬੰਦ ਰੱਖਿਆ ਗਿਆ। ਗੱਲਬਾਤ ਵੀ ਕੀਤੀ ਸਾਡੇ ਪੱਤਰਕਾਰ ਨੇ ਦੁਕਾਨਦਾਰਾਂ ਦੇ ਨਾਲ। ਬੜਾ ਮੰਦਭਾਗਾ ਜਿਹੜਾ ਹਮਲਾ ਹੋਇਆ ਸੀ ਪਹਿਲਗਾਮ ਦੇ ਵਿੱਚ, ਉਸ ਨੂੰ ਲੈ ਕੇ ਸ੍ਰੀ ਮੁਕਤਸਰ ਸਾਹਿਬ ਜਿਹੜਾ ਅੱਜ ਬੰਦ ਰੱਖਿਆ ਗਿਆ, ਦੁਕਾਨਾਂ ਬੰਦ ਕੀਤੀਆਂ ਗਈਆਂ ਤਾਂ ਕਿ ਜਿਹੜੇ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਸਕੇ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
भारत माता की जय! भारत माता की जय!
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀਆਂ ਵੱਲੋਂ ਮੁਕਤਸਰ ਬੰਦ ਕਰਕੇ ਰੋਸ ਪ੍ਰਦਰਸ਼ਨ?
ਅੱਜ ਜਿਹੜਾ ਅੱਜ ਇਕੱਠੇ ਹੋਏ ਆ, ਆਪਾਂ ਇਕੱਤਰ ਹੋਏ ਆ, ਆਹ ਮੁਕਤਸਰ ਦੀ ਸਮੱਸਿਆ ਨਹੀਂ, ਹਿੰਦੁਸਤਾਨ ਦੀ ਸਮੱਸਿਆ ਹੈ। ਆਹ ਪੰਜਾਬ ਦੀ ਸਮੱਸਿਆ, ਆਪਣੀ ਧਰਤੀ ਮਾਤਾ ਦੀ ਸਮੱਸਿਆ ਹੈ। ਜੋ ਇਹਨਾਂ ਨੇ ਕੀਤਾ ਹੈ, ਇਦੋਂ ਮਾੜਾ ਤੇ ਗਲਤ ਕੰਮ ਹੋ ਨਹੀਂ ਸਕਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ, ਮੈਂ ਆਪਦੀਆਂ ਸੇਵਾਵਾਂ ਪੰਜਾਬ, ਹਿੰਦੁਸਤਾਨ ਸਰਕਾਰ ਨੂੰ, ਹਿੰਦੁਸਤਾਨ ਆਰਮੀ ਨੂੰ ਸਮਰਪਿਤ ਕਰਦਾ ਹਾਂ, ਜਿੱਥੇ ਵੀ ਸਾਡੀ ਲੋੜ ਹੈ। ਵੇਖੋ, ਮੈਂ ਇੱਕ ਨਿਸ਼ਾਨਚੀ ਵੀ ਹਾਂ, ਇੱਕ ਸ਼ੂਟਰ ਵੀ ਹਾਂ। ਜਿੱਥੇ ਮੇਰੀ ਜਾਂ ਮੇਰੇ ਪਰਿਵਾਰ ਦੀ ਲੋੜ ਹੈ, ਅਸੀਂ ਹਿੰਦੁਸਤਾਨ ਦੀ ਫੌਜ ਵਾਸਤੇ, ਹਿੰਦੁਸਤਾਨ ਵਾਸਤੇ 24 ਘੰਟੇ ਖੜੇ ਹਾਂ। ਮੈਂ ਆਪਦੀਆਂ ਸੇਵਾਵਾਂ ਹਿੰਦੁਸਤਾਨ ਦੀ ਫੌਜ ਨੂੰ, ਹਿੰਦੁਸਤਾਨ ਸਰਕਾਰ ਨੂੰ ਸਮਰਪਿਤ ਕਰਦਾ ਹਾਂ। ਜਿਸ ਤਰ੍ਹਾਂ ਜਿੱਥੇ ਵੀ ਲੋੜ ਹੈ, ਅਸੀਂ ਆਪਣੀ ਸੇਵਾਵਾਂ ਦੇਣ ਨੂੰ ਤਿਆਰ ਹਾਂ। ਮੈਂ ਆਪ ਇੱਕ ਪੁਰਾਣਾ ਖਿਡਾਰੀ ਵੀ ਹੈਗਾ, ਸਪੋਰਟਸਮੈਨ ਵੀ ਹਾਂ, ਤੇ ਅੱਜ ਥੋੜਾ ਬੋਲਣ ਦਾ ਇਸ਼ੂ ਹੈ, ਬਾਕੀ ਮੈਂ ਫਿਜ਼ੀਕਲੀ ਫਿੱਟ ਹੈ। ਪਰਮਾਤਮਾ ਮਿਹਰ ਕਰੇ, ਅੱਜ ਜੋ ਇਹਨਾਂ ਨੇ ਕੀਤਾ ਹੈ, ਇਹਨਾਂ ਨੂੰ ਸਜ਼ਾ ਮਿਲੇ ਤੇ ਪਰਮਾਤਮਾ ਜਿਹੜੇ ਭੈਣ ਭਰਾਵਾਂ ਦੇ ਨੁਕਸਾਨ ਹੋਇਆ ਹੈ, ਉਹਨਾਂ ਨੂੰ ਸਿਰ ਤੇ ਹੱਥ ਰੱਖੇ, ਆਸ਼ੀਰਵਾਦ ਦੇਵੇ ਤੇ ਮਾੜੇ ਬੰਦਿਆਂ ਨੂੰ ਇਹਨਾਂ ਸਬਕ ਸਿਖਾਵੇ। ਤੇ ਤੁਹਾਡੇ ਬਾਰੇ ਫਿਰ ਬੇਨਤੀ ਕਰਦੇ, I offer my services to my nation. ਮੈਂ ਆਪਦੀਆਂ ਸੇਵਾਵਾਂ ਹਿੰਦੁਸਤਾਨ ਵਾਸਤੇ ਦਿੰਦਾ, ਜਿੱਥੇ ਵੀ ਆਰਮੀ ਨੂੰ, ਫੌਜ ਨੂੰ ਲੋੜ ਹੈ, ਮੈਂ ਆਪਦੇ ਵਾਸਤੇ ਉੱਥੇ ਉਹਨਾਂ ਵਾਸਤੇ ਖੜਾ ਹਾਂ, ਜੋ ਮਰਜ਼ੀ ਹੁਕਮ ਕਰਨ। ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਹਾਂ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀਆਂ ਵੱਲੋਂ ਬੰਦ ਕੀਤਾ ਗਿਆ ਸ਼ਹਿਰ?
ਪਹਿਲਾਂ ਤਾਂ ਮੈਂ ਸਾਰੇ ਜਿੰਨੇ ਵੀ ਮੇਰੇ ਦੁਕਾਨਦਾਰ ਭਰਾ ਜਾਂ ਹੋਰ ਸ਼ਹਿਰੀ ਲੋਕ ਪਹੁੰਚੇ ਆ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਨਮਸਕਾਰ ਕਰਦਾ। ਇਹ ਮਤਲਬ ਜਿਹੜਾ ਬਹੁਤ ਘਿਨਾਉਣੀ ਘਟਨਾ ਹੋਈ, ਜਿਹੜੀ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਹੋਈ ਆ। ਇੰਨੇ ਉਹਨਾਂ ਨੇ 27 28 ਆਦਮੀ ਜਿਹੜੇ ਮਾਰਤੇ ਆ, ਕੁਝ ਜ਼ਖਮੀ ਹੈਗੇ ਆ। ਉਸ ਦੀ ਬਾਬਤ ਅੱਜ ਸਾਰਾ ਮਤਲਬ ਮੁਕਤਸਰ ਅਸੀਂ 11 ਵਜੇ ਤੱਕ ਬੰਦ ਕੀਤਾ ਹੈ। ਔਰ ਉਹਨਾਂ ਪਰਿਵਾਰਾਂ ਨਾਲ ਜਿਨ੍ਹਾਂ ਦੇ ਕਿ ਕਿਸੇ ਦਾ ਸੁਹਾਗ ਲੁੱਟਿਆ ਗਿਆ, ਕਿਸੇ ਦਾ ਮਤਲਬ ਪੁੱਤ, ਕਿਸੇ ਦਾ ਭਰਾ। ਉਹਨਾਂ ਪਰਿਵਾਰਾਂ ਨਾਲ ਸਾਨੂੰ ਬਹੁਤ ਜ਼ਿਆਦਾ ਸਹਾਨੁਭੂਤੀ ਆ।
ਉਹ ਯਾਰ ਸਾਡੀ ਖਰਾਬ ਹੁੰਦੀ ਹੈ ਸਾਡੀ ਖਬਰ।
ਮਤਲਬ ਵੀ ਜਿਹੜਾ ਕਿ ਇਹ ਅਸੀਂ ਗੌਰਮੈਂਟ ਨੂੰ ਵੀ ਕਹਿੰਦੇ ਆ ਵੀ ਉਹਨਾਂ ਤੇ ਵੱਧ ਤੋਂ ਵੱਧ ਵੱਡਾ ਤੋਂ ਵੱਡਾ ਐਕਸ਼ਨ ਕੀਤਾ ਜਾਵੇ ਤਾਂ ਕਿ ਜਿਹੜੇ ਅੱਗੇ ਤੋਂ ਕੋਈ ਇਹੋ ਜਿਹੇ ਕਾਂਡ ਨਾ ਹੋਣ।
ਉਹ ਨਹੀਂ ਵੀਰੇ, ਸਾਡਾ ਕੰਮ ਹੈ, ਇਹਨੂੰ ਆਪਦਾ ਕਰ ਲੈਣ, ਤੁਸੀਂ ਆਪਦਾ ਬਾਅਦ ਚ ਕਰ ਲਓ।
ਮਤਲਬ ਜਿਹੜਾ ਵੀ ਅੱਤਵਾਦ ਨੂੰ ਅਸੀਂ ਤਾਂ ਕਹਿੰਦੇ ਆ ਵੀ ਖਤਮ ਹੀ ਕਰਨਾ ਚਾਹੀਦਾ ਸਾਰੇ ਦੇਸ਼ ਦੇ ਵਿੱਚੋਂ ਹੀ। ਇਹੀ ਅਸੀਂ ਕਹਿੰਦੇ ਆ, ਵਪਾਰੀਆਂ ਨੂੰ ਬੇਨਤੀ ਕਰਦੇ ਆ ਵੀ 11 ਵਜੇ ਤੱਕ ਐਨ ਸ਼ਾਂਤਮਈ ਬੰਦ ਕਰਨ। ਔਰ ਇੱਥੋਂ ਅਸੀਂ ਘਾਹ ਮੰਡੀ ਚੌਂਕ ਤੋਂ ਕੋਟਕਪੂਰਾ ਚੌਂਕ ਤੱਕ ਅਸੀਂ ਮਤਲਬ ਰੋਸ ਮਾਰਚ ਕੱਢਾਂਗੇ। ਉਹ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਸਾਰੇ ਵਪਾਰ ਮੰਡਲ ਦੀ ਤਰਫੋਂ, ਸ਼ਹਿਰੀਆਂ ਤਰਫੋਂ ਮੈਮੋਰੰਡਮ ਦੀ ਯਾਦ ਪੱਤਰ, ਮੰਗ ਪੱਤਰ ਦੇਵਾਂਗੇ।
ਕੇਂਦਰ ਸਰਕਾਰ ਦਾ ਫੈਸਲਾ ਕਿਸ ਤਰ੍ਹਾਂ ਦੇਖਦੇ ਪਏ ਹੋ ਜੋ ਪਾਕਿਸਤਾਨ ਦਾ ਜਿਹੜਾ?
ਜੋ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ। ਜੋ ਇਹ ਤੋਂ ਬਾਅਦ ਚ ਕਰਨਗੇ ਉਹ ਤੇ ਵੀ ਸਾਨੂੰ ਉਹਨਾਂ ਤੇ ਬਹੁਤ ਮਾਣ ਆ ਕਿ ਸਾਡੇ ਗ੍ਰਹਿ ਮੰਤਰੀ ਸਾਹਿਬ, ਪ੍ਰਾਈਮ ਮਿਨਿਸਟਰ ਸਾਹਿਬ ਬਹੁਤ ਵਧੀਆ ਕਰਨਗੇ।
ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਸ਼ਹਿਰ ਵਾਸੀ ਜਿਹੜਾ ਦੁਕਾਨਾਂ ਬੰਦ ਕੀਤੀਆਂ ਜਾਏ?
ਸਾਰੇ ਸ਼ਹਿਰ ਨੂੰ, ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਤਾਂ ਹੈ ਹੀ, ਪਰ ਸਾਰੇ ਦੇਸ਼ ਨੂੰ ਬਹੁਤ ਵੱਡਾ ਰੋਸ ਹੈ। ਇਦੋਂ ਮਾੜੀ ਘਟਨਾ ਕੋਈ ਹੋ ਨਹੀਂ ਸਕਦੀ। ਕਸ਼ਮੀਰ ਪਹਿਲਗਾਮ ਜਿਹੜਾ, ਉਹ ਇਹੋ ਜਿਹਾ ਸਾਡਾ ਏਰੀਆ ਜਿਹਨੂੰ ਅਸੀਂ ਸਵਰਗ ਕਹਿੰਦੇ ਆ। ਲੋਕ ਉੱਥੇ।
ਹੁਣ ਦੁੱਖ ਸੁੱਖ ਉੱਥੇ ਕਰਨ ਜਾਂਦੇ ਆ, ਜਦੋਂ ਦੁਖੀ ਹੋ ਜਾਂਦਾ ਬੰਦਾ, ਉਹ ਕਹਿੰਦੇ ਚਲੋ ਕਸ਼ਮੀਰ ਚੱਲਦੇ ਆ, 10 ਦਿਨ ਸੁੱਖ ਦੇ ਲਾ ਆਈਏ। ਇਹ ਪਹਿਲੀ ਵਾਰ ਹੈ ਐਡਾ ਵੱਡਾ ਅਟੈਕ ਜਿਹੜਾ ਇਹਨਾਂ ਦਰਿੰਦਿਆਂ ਨੇ ਕੀਤਾ ਹੈ, ਔਰ ਨਾਂ ਲੈ ਲੈ ਕੇ ਪੁੱਛ ਪੁੱਛ ਕੇ ਵੀ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ ਕਿ ਕੌਣ ਹੋ। ਇਹ ਬਹੁਤ ਵੱਡੀ ਦੁਖਦਾਈ ਘਟਨਾ ਹੈ, ਨਾ ਬਰਦਾਸ਼ਤ ਹੈ ਔਰ ਸਾਨੂੰ ਮਾਣ ਹੈ ਮੋਦੀ ਸਾਹਿਬ ਤੇ, ਔਰ ਕਿਸੇ ਤਰੀਕੇ ਵੀ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜਾ ਇਹ ਅਟੈਕ ਹੈ, ਇਹ ਵਾਰ-ਵਾਰ ਵੇਖਿਆ ਨਹੀਂ ਜਾਊਗਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, बार बार की गद्दारी को भारत क्यों सह जाता है, ज्यादा संयम भी दुनिया में कायरता कहलाता है। अब तो वक्त बदलना सीखो, डरते डरते जीने का, लोगों को एहसास कराओ अब 56 ਇੰਚ ਕੇ ਸੀਨੇ का। ਇਹ ਤੋਂ ਬਾਅਦ ਬਰਦਾਸ਼ਤ ਨਹੀਂ ਕਰ ਸਕਦੇ ਅਸੀਂ, ਚਾਹੇ ਉਹ ਗੁਜਰਾਤ ਦੇ ਸੀ, ਚਾਹੇ ਹਰਿਆਣੇ ਦੇ ਸੀ, ਚਾਹੇ ਕਿਤੋਂ ਦੇ ਸੀ। ਬੱਚੇ ਤਾਂ ਸਾਡੇ ਹੀ ਸੀ, ਭਰਾ ਤਾਂ ਸਾਡੇ ਹੀ ਸੀ। ਇਹਨਾਂ ਨੇ ਵਿੱਚ ਇੱਕ ਫੌਜੀ ਵੀ ਮਾਰਿਆ, ਜਿਹਨੂੰ ਵੀ ਮਾਰਿਆ, ਬਹੁਤ ਗਲਤ ਮਾਰਿਆ ਔਰ ਇਹ ਨਾ ਬਰਦਾਸ਼ਤ ਹੈ। ਔਰ ਸਾਰਾ ਮੁਕਤਸਰ ਅੱਜ ਉਸ ਰੋਸ ਦੇ ਵਿੱਚ, ਉਸ ਦੁੱਖ ਦੇ ਵਿੱਚ ਸ਼ਰੀਕ ਹੈ। ਸਾਰਾ ਵਪਾਰ ਮੰਡਲ ਸਾਡਾ ਅੱਜ ਬੰਦ ਹੈ ਔਰ ਜੋ ਜੋ ਹੁਕਮ ਹੋਊਗਾ ਸਾਡੇ ਪ੍ਰਧਾਨ ਜੀ ਦਾ, ਅਸੀਂ ਸਾਰੇ ਉਸੇ ਤਰੀਕੇ ਨਾਲ ਚੱਲਾਂਗੇ। ਇਹ ਬਹੁਤ ਵੱਡਾ ਮਾੜੀ ਘਟਨਾ ਹੋਈ ਹੈ, ਇਹੋ ਜਿਹੀ ਹੋਣੀ ਨਹੀਂ ਚਾਹੀਦੀ ਔਰ ਦੇਸ਼ ਨੂੰ ਹੁਣ ਉਹ ਐਕਸ਼ਨ ਲੈਣਾ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ ਵਪਾਰਕ ਜਿਹੜਾ ਕਿਹਾ ਜਾਏ ਕਿ ਬੰਦ ਕੀਤਾ ਗਿਆ 48 ਘੰਟੇ ਦਾ ਪੂਰਾ?
ਵਪਾਰ ਸਾਰਾ ਸਾਡੇ ਭਾਈਚਾਰਾ ਹੈ, ਅਸੀਂ ਦੇਸ਼ ਦੇ ਨਾਲ ਹੈ।
ਸਾਡਾ ਤਾਂ ਇਹੀ ਨਾਅਰਾ ਰਿਹਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਰਲ ਮਿਲ ਕੇ ਯਹਾਂ ਰਹਤੇ हैं, ये हिंदुस्तान हमारा है, हम सब यही कहते हैं। ਅਸੀਂ ਤਾਂ ਹਮੇਸ਼ਾ ਇਹਨਾਂ ਨੂੰ ਮਾਫ ਹੀ ਕੀਤਾ ਜਿੰਨੀ ਵਾਰੀ ਇਹਨਾਂ ਨੇ, ਪਰ ਹੁਣ ਇਹ ਨਾ ਬਰਦਾਸ਼ਤ ਹੈ ਵੀ ਬੈਠਿਆਂ ਨੂੰ, ਬੱਚੇ ਉੱਥੇ ਘੁੰਮਣ ਗਏ ਹੈ ਤੇ ਉਹਨਾਂ ਨੇ ਵਿੱਚ ਬਜ਼ੁਰਗਾਂ ਨੂੰ, ਵਿੱਚ ਮਾਤਾਵਾਂ ਨੂੰ, ਵਿੱਚ ਸਾਰਿਆਂ ਨੂੰ, ਔਰ ਇਹ ਕਹਿੰਦੇ ਜਾ ਕੇ ਮੋਦੀ ਨੂੰ ਕਹਿੰਦੀ, ਇੱਕ ਲੇਡੀਜ਼ ਨੂੰ ਕਹਿੰਦੇ ਆ। ਇਹਨਾਂ ਨੂੰ ਪਤਾ ਨਹੀਂ ਲੱਗਿਆ। ਹੁਣ ਇਹਨਾਂ ਨੂੰ ਦੱਸਾਂਗੇ ਵੀ ਮੋਦੀ ਕੀ ਹੈ, ਪੰਜਾਬ ਕੀ ਹੈ, ਹਿੰਦੁਸਤਾਨ ਕੀ ਹੈ, ਇਹਨਾਂ ਨੂੰ ਯਾਦ ਕਰਾਵਾਂਗੇ ਹੁਣ।
ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਬੰਦ
ਤੇ ਕੋਈ ਕਹਿਣ ਵਾਲੀ ਤਾਂ ਕੋਈ ਕਸਰ ਬਾਕੀ ਨਹੀਂ ਰਹੀ। ਮੈਂ ਮੁਕਤਸਰ ਵਾਸੀਆਂ ਦਾ ਤੇ ਸਾਰੇ ਹੀ ਚੈਨਲਾਂ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਐਸੀ ਘਿਨਾਉਣੀ ਘਟਨਾ, ਐਸੀ ਕਾਇਰਤਾ ਵਾਲਾ ਕੰਮ ਜਿਹੜਾ ਉਹਨਾਂ ਨੇ ਪਾਕਿਸਤਾਨ ਦੇ ਲੀਡਰਾਂ ਨੇ, ਪਾਕਿਸਤਾਨ ਦੇ ਅੱਤਵਾਦੀਆਂ ਨੇ ਕੀਤਾ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਪਰ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਮੋਦੀ ਸਾਹਿਬ, ਇਹਨਾਂ ਨੂੰ ਇਹ ਦੱਸ ਦਿਓ ਕਿ ਸਾਡੇ ਜਵਾਨ ਬਾਰਡਰਾਂ ਤੇ ਬੈਠੇ ਆ। ਜੇ ਕੋਈ ਹਮਲਾ ਕਰਨਾ ਸੀ, ਜੇ ਕੋਈ ਪੰਗਾ ਲੈਣਾ ਸੀ, ਸਾਡੇ ਜਵਾਨਾਂ ਨਾਲ ਲੈਂਦੇ। ਨਿਹੱਥੇ ਲੋਕਾਂ ਤੇ, ਨਿਹੱਥੇ ਬੱਚਿਆਂ ਤੇ, ਨਿਹੱਥੇ ਲੇਡੀਜ਼ ਤੇ ਇਹ ਜਿਹੜਾ ਕਾਇਰਾਨਾ ਹਮਲਾ ਕੀਤਾ, ਇਹ ਬਹੁਤ ਨਿੰਦਣਯੋਗ ਹੈ ਜੀ।